ਇਹ ਕੌਣ ਪਪੀਹਾ ਬੋਲੇ ਨੀ ਰੱਬ ਖੈਰ ਕਰੇ, ਕੋਈ ਦਿਲ ਦੇ ਦੁੱਖੜੇ ਫੋਲੇ ਨੀ ਰੱਬ ਖੈਰ ਕਰੇ। ਇਹ ਕੌਣ ਪਪੀਹਾ ਬੋਲੇ ਨੀ ਰੱਬ ਖੈਰ ਕਰੇ, ਕੋਈ ਦਿਲ ਦੇ ਦੁੱਖੜੇ ਫੋਲੇ ਨੀ ਰੱਬ ਖੈਰ ਕਰੇ। ਕਹਿੰਦਾ, ਨਾ ਧੀਆਂ ਦਾ ਬਾਪ ਬੋਲਦਾ, ਨਾ ਕੋਈ ਬੋਲੇ ਰਾਖਾ। ਨਾ ਧੀਆਂ ਦਾ ਬਾਪ ਬੋਲਦਾ, ਨਾ ਕੋਈ ਬੋਲੇ ਰਾਖਾ। ਨਾ ਕੰਜਰੀ ਦੀ ਝਾਂਜਰ ਬੋਲੇ, ਨਾ ਕੋਈ ਬੰਬ ਧਮਾਕਾ।
ਵਾਹ।
ਕੋਈ ਦਿਲ ਦੇ ਦੁੱਖੜੇ ਫੋਲੇ ਨੀ ਰੱਬ ਖੈਰ ਕਰੇ, ਇਹ ਕੌਣ ਪਪੀਹਾ ਬੋਲੇ ਨੀ ਰੱਬ ਖੈਰ ਕਰੇ।
ਹਾਂਜੀ।
ਅਗਲੀ ਗੱਲ ਕਹਿਣ ਲੱਗਾ, ਕਹਿੰਦਾ, ਪੋਹ ਦੀ ਰਾਤ ਦੁਪਹਿਰੇ ਵਰਗੀ, ਕੌਣ ਮੁਕਾਉਂਦਾ ਵਾਟਾਂ। ਪੋਹ ਦੀ ਰਾਤ ਦੁਪਹਿਰੇ ਵਰਗੀ, ਕੌਣ ਮੁਕਾਉਂਦਾ ਵਾਟਾਂ। ਜਗਤ ਨਿਵਾਸੀ ਸੌਂ ਗਏ, ਪਾਉਂਦਾ ਕੌਣ ਇਸ਼ਕ ਦੀਆਂ ਬਾਤਾਂ। ਕੋਈ ਬੂੰਦ ਪਿਆਰ ਦੀ ਟੋਲੇ ਨੀ ਰੱਬ ਖੈਰ ਕਰੇ, ਇਹ ਕੌਣ ਪਪੀਹਾ ਬੋਲੇ ਨੀ ਰੱਬ ਖੈਰ ਕਰੇ। ਜਾਂ ਫਿਰ ਬੋਲਾਂ ਮੈਂ ਹੀ ਤੱਤੜੀ ਇਸ਼ਕ ਦੀ ਬਾਜੀ ਹਰ ਕੇ, ਜਾਂ ਮੰਦਰ ਦੀ ਕਲਮ ਬੋਲਦੀ ਲਿਖਦੀ ਹੌਂਕਾ ਭਰ ਕੇ, ਜਾਂ ਕੋਈ ਖਾਕ ਫਰੋਲੇ ਨੀ ਰੱਬ ਖੈਰ ਕਰੇ। ਇਹ ਕੌਣ ਪਪੀਹਾ ਬੋਲੇ ਨੀ ਰੱਬ ਖੈਰ ਕਰੇ, ਇਹ ਕੌਣ ਪਪੀਹਾ ਬੋਲੇ ਨੀ ਰੱਬ ਖੈਰ ਕਰੇ।